ਰੇਲਵੇ ਦੀ ਜ਼ਮੀਨ ਤੇ ਲੋਕਾਂ ਨੇ ਨਜਾਇਜ਼ ਤਰੀਕੇ ਦੇ ਨਾਲ ਕਬਜ਼ਾ ਕਰ ਰੱਖਿਆ ਸੀ, ਤਾਂ ਇਸ ਤੋਂ ਬਾਅਦ RPF ਨੇ ਇਸ ਨਜਾਇਜ਼ ਕਬਜ਼ਿਆਂ ਦੇ ਉੱਪਰ ਆਪਣਾ ਪੀਲਾ ਪੰਜਾ ਚਲਾ ਦਿੱਤਾ, ਯਾਨੀ ਕਿ JCB ਦੇ ਨਾਲ ਨਜਾਇਜ਼ ਕਬਜ਼ਿਆਂ ਨੂੰ ਢਾਹਿਆ ਗਿਆ ਤੇ ਜ਼ਮੀਨ ਨੂੰ ਖਾਲੀ ਕਰਵਾਇਆ ਗਿਆ। ਮਾਮਲਾ ਚੰਡੀਗੜ੍ਹ ਦਾ ਹੈ, ਜਿੱਥੇ ਕਿ ਰੇਲਵੇ ਦੀ ਜ਼ਮੀਨ ਤੇ ਨਾਜਾਇਜ਼ ਤਰੀਕੇ ਦੇ ਨਾਲ ਕੁਝ ਲੋਕਾਂ ਵੱਲੋਂ ਝੁੱਗੀਆਂ ਬਣਾ ਰੱਖੀਆਂ ਸੀ ਤੇ ਇਥੋਂ ਦੇ ਨੋਮੀਨੇਟਡ ਕਾਉਂਸਲਰ ਧਰਮਿੰਦਰ ਸੈਣੀ ਨੇ ਇਸ ਦੀ ਸ਼ਿਕਾਇਤ ਦਿੱਤੀ ਸੀ ਤੇ ਉਹਨਾਂ ਗੱਲਬਾਤ ਕਰਦੇ ਦੱਸਿਆ ਹੈ ਕਿ ਰੇਲਵੇ ਸਟੇਸ਼ਨ ਦੇ ਉੱਪਰ ਕਬਜ਼ਿਆਂ ਦੀ ਭਰਮਾਰ ਹੈ ਤੇ ਇਸ ਨੂੰ ਲੈ ਕੇ ਵੀਰਵਾਰ ਨੂੰ ਰੇਲਵੇ ਪੁਲਿਸ ਫੋਰਸ ਵੱਲੋਂ ਕਾਰਵਾਈ ਕੀਤੀ ਗਈ ਹੈ, ਲੇਕਿਨ ਉਹ ਇਸ ਕਾਰਵਾਈ ਤੋਂ ਸੰਤੁਸ਼ਟ ਨਜ਼ਰ ਨਹੀਂ ਆਏ। ਉਹਨਾਂ ਕਿਹਾ ਹੈ ਕਿ ਇਹ ਸਿਰਫ ਨਾਮਾਤਰ ਕਾਰਵਾਈ ਹੋਈ ਹੈ।
ਆਪਣੇ ਪਿੰਡ ਦੇ ਲੋਕਾਂ ਦੀ ਨਾਲ ਆਣੇ ਅੜੋਸ ਪੜੋਸ ਦੇ ਜਿਹੜੇ ਪਿੰਡ ਹੈ, ਉਹਨਾਂ ਨੂੰ ਵੀ ਆਉਣ ਜਾਣ 'ਤੇ ਬੜੀ ਪਰੇਸ਼ਾਨੀ ਦਾ ਸਾਹਮਣਾ ਚੰਡੀਗੜ੍ਹ ਜਾਣੇ ਵਾਸਤੇ ਕਰਨਾ ਪੈਂਦਾ ਸੀ। ਬੱਚੇ ਸਕੂਲ ਜਾਣੇ ਤੋਂ ਲੇਟ ਹੋ ਜਾਂਦੇ ਸੀ ਔਰ ਰਾਤੀ ਸ਼ਾਮੀ ਉਰੇ ਰਸਤੇ ਦੇ ਉੱਪਰ ਟੈਂਪੂ ਹੋ ਗਿਆ, ਟੈਕਸੀਆਂ ਹੋ ਗਈਆਂ, ਆਟੋ ਵਾਲੇ ਹੋ ਗਏ, ਇਹ ਸਾਰੇ ਖੜ੍ਹੇ ਰਹਿੰਦੇ ਆ। ਚਲੋ ਪਿੰਡ ਵਾਲੇ ਆਟੋ ਵਾਲੇ ਹੁੰਦੇ, ਉਹਨਾਂ ਦੇ ਤਾਂ ਚੱਲ ਕੋਈ ਇਤਰਾਜ਼ ਨਹੀਂ, ਉਹ ਤਾਂ ਬੰਦਾ ਚਲੋ ਰੋਟੀ ਖਾ ਕੇ ਫਿਰ ਦੁਬਾਰਾ ਚਲੇ ਗਿਆ ਕੰਮ ਕਾਰਾਂ ਤੋਂ, ਲੇਕਿਨ ਇਹ ਟੈਕਸੀ ਔਰ ਆਟੋ ਵਾਲੇ ਸਾਰੇ ਬਾਹਰ ਦੇ ਆ। ਔਰ ਸ਼ਾਮੀ ਕਈ ਵਾਰ ਇੱਦਾਂ ਹੋਇਆ, ਸਾਡੇ ਪਿੰਡ ਦੀ ਕੁੜੀਆਂ ਨੂੰ ਛੇੜਿਆ ਵੀ ਗਿਆ। ਤਾਂ ਮੇਰੇ ਕੋਲ ਕਈ ਪਿੰਡ ਵਾਲੇ, ਘੱਟ ਤੋਂ ਘੱਟ ਕਈ ਔਰਤਾਂ ਆਈਆਂ, ਆਪਣੇ ਬੱਚਿਆਂ ਨੂੰ ਲੈ ਕੇ ਆਈਆਂ ਕਿ ਸਾਡੇ ਨਾਲ ਇਸ ਤਰ੍ਹਾਂ ਗੱਲਬਾਤ ਹੋਇਆ। ਲੇਕਿਨ ਮੈਂ ਨਾਲ ਗਿਆ ਤਾਂ ਉੱਥੇ ਪਤਾ ਚੱਲਦਾ ਕਿ ਉਹ ਟੈਕਸੀ ਵਾਲਾ ਦੱਸੋ ਕਿਹੜਾ ਕਿਹੜਾ ਨਹੀਂ ਆ, ਉਹ ਜਿਹੜਾ ਛੇੜਖਾਨੀ ਕਰਦਾ ਸੀ ਉਹ ਆਪਣਾ ਚਲੇ ਜਾਂਦਾ ਸੀ। ਮੈਂ ਹਾਰ ਕੇ ਪਿੰਡ ਵਾਲਿਆਂ ਨੇ ਮੈਨੂੰ ਕਿਹਾ ਕਿ ਤੁਸੀਂ ਇਸ 'ਤੇ ਕੁਛ ਐਕਸ਼ਨ ਲਓ, ਤਾਂ ਮੈਂ ਹਾਰ ਕੇ ਮੈਂ DRM railway ਔਰ ਜੋ ਵੀ ਰੇਲਵੇ ਦੇ ਅਧਿਕਾਰੀ ਆ, ਉਹਨਾਂ ਨੂੰ ਮੈਂ ਆਪਣੀ ਮੇਲ ਦੁਆਰਾ ਐਪਲੀਕੇਸ਼ਨ ਦੱਸੀ ਹੈ ਕਿ ਬਈ ਇੱਦਾਂ ਇੱਦਾਂ ਇਨਕਰੋਚਮੈਂਟ ਹੈ, ਕੋਈ ਕਬਾੜੀ ਵਾਲਾ ਬੈਠਿਆ, ਕੋਈ ਝੁੱਗੀ ਵਾਲਾ ਬੈਠਿਆ, ਕੋਈ ਸਾਰੇ ਤਾਂ ਉਰੇ ਟੈਕਸੀਆਂ ਵਾਲੇ ਔਰ ਟੈਂਪੂ ਟਰੈਵਲ ਵਾਲੇ ਖੜ੍ਹੇ ਆ ਜਿਹੜੇ ਬਾਹਰ ਤੋਂ ਗੱਡੀਆਂ ਲੈ ਕੇ ਖੜ੍ਹਦੇ ਆ ਉਰੇ। ਔਰ ਸ਼ਾਮੀ ਉਹਦੇ ਵਿੱਚ ਜੋ ਵੀ ਹੁੰਦਾ ਇਹ ਤੁਹਾਨੂੰ ਪਤਾ ਹੀ ਹੈ, ਆਪਣੀ ਧੀਆਂ ਭੈਣਾਂ ਦੇ ਨਾਲ ਛੇੜਖਾਨੀ ਵੀ ਹੋਈ ਹੈ। ਮੈਂ ਇਹ ਚਾਹੁੰਦਾ ਕਿ ਵੀ ਇਹਨਾਂ ਨੂੰ ਰੇਲਵੇ ਦੀ ਜ਼ਮੀਨ 'ਤੇ ਹਟਾਇਆ ਜਾਏ ਔਰ ਕੋਈ ਵੀ ਕਿਸੇ ਵੀ ਧੀ ਭੈਣ ਦੇ ਨਾਲ ਅੱਗੇ ਇਹੋ ਜਿਹਾ ਕੋਈ ਹਾਦਸਾ ਨਾ ਹੋਏ। ਪਰ ਮੈਨੂੰ ਜੋ ਪਤਾ ਚੱਲਿਆ ਕਿ ਇਕੱਲੀ ਝੁੱਗੀਆਂ ਹੀ ਹਟਾਈਆਂ, ਔਰ ਮੈਂ ਉਰੇ ਕੋਈ ਗਰੀਬ ਬੰਦਾ ਸ਼ਾਮੀ ਰੇਹੜੀ ਰੂੜੀ ਲਾ ਲੈਂਦਾ ਸੀ, ਆਪਣਾ ਕੋਈ ਖਾਣ ਪੀਣ ਦਾ ਲਾਉਂਦਾ ਸੀ, ਤਾਂ ਇਹਨਾਂ ਨੇ ਰੇਲਵੇ ਵਾਲਿਆਂ ਨੇ ਉਹਨਾਂ ਨੂੰ ਵੀ ਹਟਾ ਤਿਆ। ਲੇਕਿਨ ਪਰ ਜੋ ਬੜੇ ਗਲਤ ਕੰਮ ਕਰਨੇ ਵਾਲੇ ਹੈ, ਜਿੱਦਾਂ ਕਬਾੜੀ ਹੋ ਗਏ, ਰੇਲਵੇ ਦੀ ਜ਼ਮੀਨ 'ਤੇ ਬੈਠੇ ਆ, ਕਬਾੜ ਦਾ ਕੰਮ ਕਰ ਰਹੇ ਆ, ਕੋਈ ਕੁਛ ਕਰ ਰਿਹਾ, ਉਹਨਾਂ ਨੂੰ ਹਜੇ ਤੱਕ ਰੇਲਵੇ ਵਾਲਿਆਂ ਨੇ ਨਹੀਂ ਹਟਾਇਆ। ਮੈਂ ਅੰਤ ਫਿਰ ਤੁਹਾਡੇ ਮਾਧਿਅਮ 'ਤੇ ਮੰਗ ਕਰਦਾ ਕਿ ਰੇਲਵੇ ਦੀ ਜ਼ਮੀਨ ਖਾਲੀ ਕਰਾਈ ਜਾਏ ਔਰ ਰੇਲਵੇ ਨੂੰ ਦੇ ਅੱਗੇ ਇਹ ਬੇਨਤੀ ਕਰਦਾ ਕਿ ਆਪਣੀ ਰੇਲਵੇ ਦੀ ਜ਼ਮੀਨ 'ਤੇ ਆਪਣਾ ਦੀਵਾਰ ਕੀਤੀ ਜਾਏ ਤਾਂ ਕਿ ਸਾਡੇ ਪਿੰਡ ਦੜਬਾ ਵਾਸੀਆਂ ਨੂੰ ਸੁੱਖ ਦਾ ਚੈਨ ਮਿਲ ਸਕੇ। ਉਰੇ ਪੂਰੀ ਰਾਤ ਅਸੀਂ ਰਾਤ ਨੂੰ ਆਉਂਦੇ ਹਾਂ ਤਾਂ ਵੀ ਉਰੇ ਰਸਤਾ ਜਾਮ ਰਹਿੰਦਾ, ਤਾਂ ਅਸੀਂ ਆਪਣੇ ਪਿੰਡ ਆਉਣੇ ਤੋਂ ਵੀ ਬਹੁਤ ਦੁਖੀ ਹੋ ਰੱਖੇ ਹਾਂ।
Jagbani ਟੀਵੀ ਲਈ ਭਗਵਤ ਸਿੰਘ ਦੀ ਰਿਪੋਰਟ।